dera sirsa ਮੁਖੀ ਗੁਰਮੀਤ ram rahim singh ਯੌਨ ਸ਼ੋਸ਼ਣ ਮਾਮਲੇ 'ਚ ਜਿੱਥੇ ਸਜ਼ਾ ਭੁਗਤ ਰਹੇ ਹਨ, ਉੱਥੇ ਹੀ ਬੇਅਦਬੀ, ਕਤਲ, ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਨ ਆਦਿ ਜਿਹੇ ਗੰਭੀਰ ਦੋਸ਼ਾਂ ਦਾ ਵੀ ਸਾਹਮਣਾ ਕਰ ਰਹੇ ਹਨ। ਹੁਣ ਡੇਰਾ ਮੁਖੀ ਦੇ ਪੈਰੋਕਾਰ ਵੀ ਇਹੋ ਜਿਹੀਆਂ ਹਰਕਤਾਂ ਤੇ ਉਤਰ ਆਏ ਹਨ, ਜਿਨ੍ਹਾਂ ਨੂੰ ਜੇਲ੍ਹ ਦੇਖਣੀ ਵੀ ਪੈ ਸਕਦੀ ਹੈ। ਇਸ ਵੀਡੀਓ ਵਿੱਚ ਉਹ ਖੁਦ ਹੀ ਦੱਸ ਰਹੇ ਹਨ ਕਿਵੇਂ ਉਹਨਾਂ ਨੇ ਸਾਰੇ ਨਿਯਮ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇੱਕ ਲੜਕੀ ਦਾ ਵਿਆਹ ਕਰਵਾਇਆ। ਦੱਸਣ ਮੁਤਾਬਕ ਲੜਕੀ ਨਾਬਾਲਿਗ ਸੀ। ਹੁਣ ਵੇਖਣਾ ਹੋਵੇਗਾ ਕਿ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪ੍ਰਸ਼ਾਸਨ ਕੀ ਐਕਸ਼ਨ ਲੈਂਦਾ ਹੈ। ਵੇਖੋ ਖੁਫੀਆ ਕੈਮਰੇ ਦੀ ਵਿਸ਼ੇਸ਼ ਰਿਪੋਰਟ।
ਮਿੰਟੂ ਹੈ ਆਪਣਾ ਆਹ ਝੋਰ ਮਾਜਰੇ ਵਾਲਾ, ਇਹ ਕਹਿੰਦਾ ਸੀਗਾ ਵੀ ਸਾਡੇ ਜੀ ਸਾਡੇ ਸਾਹਿਬ ਉਹ ਕੁੜੀ ਮੁੰਡੇ ਦੇ ਹਾਰ ਪਵਾਏ।
ਤੁਸੀਂ ਦੱਸੋ ਮਾੜੀ ਜਿਹੀ ਗੱਲ ਵੀ ਕੀ ਗੱਲ ਹੈ।
ਖਾਲਸਾ ਜੀ ਗੱਲ ਉਹ ਹੈ, ਸੌਰੀ, ਖਾਲਸਾ premi ਇੱਕੋ ਹੀ ਆਪਾਂ। ਗੱਲ ਇਹ ਹੈ ਵੀ ਉਹ ਕੁੜੀ ਦੀ ਮਾਂ-ਬਾਪ ਦਾ ਡਿਸਪਿਊਟ ਚੱਲਦਾ ਹੈ,
ਜੀ ਜੀ।
ਜਿਹੜੀ ਕੁੜੀ ਦੀ ਮੈਰਿਜ ਹੋਈ ਹੈ।
ਜੀ ਜੀ।
ਉਹ ਡਿਸਪਿਊਟ ਕੀ ਚੱਲਦਾ ਵੀ ਜਦੋਂ ਉਹ ਕੁੜੀ ਪੈਦਾ ਹੋਈ, ਉਹ ਉਹਦੇ ਸਾਢੂ ਨੂੰ ਗੋਦ ਦਿੱਤੀ।
ਜੀ ਜੀ।
ਠੀਕ ਹੈ ਜੀ।
ਜੀ ਜੀ।
ਉਦੋਂ ਬਾਅਦ 'ਚ ਜਿਹਨੇ ਗੋਦ ਦਿੱਤੀ,
ਹਾਂਜੀ।
ਉਹ ਬੰਦੇ ਦਾ ਮੀਆਂ ਬੀਬੀ ਨਾਲ ਡਿਸਪਿਊਟ ਚੱਲ ਗਿਆ, ਉਹਨੂੰ ਛੱਡ ਕੇ ਚਲੀ ਗਈ।
ਜੀ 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 ਜੀ।
ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਉਹਨੂੰ ਉਹ ਬੰਦੇ ਨੂੰ ਛੱਡ ਕੇ ਕਿਤੇ ਹੋਰ ਚਲੀ ਗਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹੁਣ ਸਾਡੂ ਦੇ ਨਾਲੋਂ ਉਹਦਾ ਰਿਸ਼ਤਾ ਟੁੱਟ ਗਿਆ ਬੰਦੇ ਦਾ।
ਜੀ ਜੀ ਜੀ।
ਜਦੋਂ ਸਾਡੂ ਨਾਲ ਰਿਸ਼ਤਾ, ਹਾਂ,
ਹਾਂ, ਸਹੁਰਿਆਂ ਦਾ ਰਿਸ਼ਤਾ ਹੀ ਹੁੰਦਾ ਜੀ, ਸਹੁਰਿਆਂ ਨਾਲ ਟੁੱਟ ਗਿਆ।
ਉਹ ਟੁੱਟ ਗਿਆ,
ਜਦੋਂ ਰਿਸ਼ਤਾ ਟੁੱਟ ਗਿਆ,
ਬਿਲਕੁਲ ਬਿਲਕੁਲ।
ਨਿਊਟਰਲ ਰਹਿ ਗਈ ਕੁੜੀ।
ਠੀਕ ਹੈ ਜੀ।
ਨਿਊਟਰਲ ਰਹਿ ਗਈ। ਉਹ ਸਾਡੂ ਕੁੜੀ ਨੂੰ ਇਹਦੇ ਪੱਲੇ ਪਾ ਗਿਆ, ਜਿਹਦੀ ਜਨਾਨੀ ਭੱਜ ਗਈ ਸੀ, ਉਹਦੀ ਸਾਲੀ ਭੱਜ ਗਈ ਸੀ, ਦੁਬਾਰੇ ਸਮਾ ਗਿਆ।
ਅੱਛਾ ਜੀ, ਉਹਨੂੰ ਦੁਬਾਰਾ ਸਮਾ ਗਿਆ। ਹੂੰ।
ਇਹਨੇ ਕੀ ਕਰਿਆ ਵੀ ਉਹ ਕੁੜੀ ਦੀ ਏਜ ਕਹਿੰਦੇ 12 ਸਾਲ ਹੈ। 12 ਸਾਲ ਦੀ ਸ਼ਾਦੀ ਕਰਾਉਣਾ ਕਾਨੂੰਨੀ ਗੰਭੀਰ ਗੁਨਾਹ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਡੇਰਿਆਂ 'ਚ ਵੀ ਜਾਂ ਆਨੰਦ ਕਾਰਜ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਉਹ ਜਿਹੜੀ ਕੁੜੀ ਦੀ ਮਾਂ ਹੈ, ਉਹ ਰੌਲਾ ਪਾ ਰਹੀ ਹੈ।
ਹੂੰ, ਹਾਂਜੀ।
ਉਹ ਕੁੜੀ ਰੌਲਾ ਪਾ ਰਹੀ ਹੈ ਵੀ ਮੇਰੀ ਕੁੜੀ ਇਹਨੇ ਛੋਟੀ ਉਮਰ ਦੀ ਵਿਆਹਤੀ, ਵੱਡੀ ਉਮਰ ਦੀ ਦੱਸ ਕੇ।
ਹੂੰ।
ਹੁਣ ਇਹ ਚੀਜ਼ ਜ਼ਬਾਨੀ ਕਲਾਮੀ ਤਾਂ ਦੇਖੀ ਨਹੀਂ ਜਾ ਸਕਦੀ, ਇਹ ਤਾਂ ਹੁਣ ਜਾਂ ਤਾਂ ਫਿਰ ਆਧਾਰ ਕਾਰਡ ਤੇ ਹੋ ਜਾਣਾ।
ਜੀ। ਬਿਲਕੁਲ, ਰਿਕਾਰਡ ਤੇ ਚੱਲੂਗਾ ਜੀ।
ਹਾਂ, ਉਹ ਫਿਰ ਪਤਾ ਲੱਗਿਆ ਵੀ ਉਹ ਜਿਹੜੇ ਗੁਰਦੁਆਰੇ 'ਚ ਪਹਿਲਾਂ ਗਏ ਨੇ, ਗੁਰਦੁਆਰੇ 'ਚ ਗਏ, ਕਿਸੇ ਧਰਮਸ਼ਾਲਾ 'ਚ ਗਏ, ਉਹਨਾਂ ਨੇ ਇਨਕਾਰ ਕਰਤਾ।
ਹਾਂਜੀ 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 ਹਾਂਜੀ। ਜੀ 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 ਜੀ।
ਜਦੋਂ ਆਧਾਰ ਕਾਰਡ ਦੇਖਿਆ ਵੀ ਅਸੀਂ ਨਹੀਂ ਆਨੰਦ ਕਾਰਜ ਕਰਾਉਂਦੇ, ਉਹਦੇ ਆਨੰਦ ਕਾਰਜ ਫਿਰ ਉਰੇ ਡੇਰੇ ਆ ਕੇ ਹੋਏ ਨੇ।
ਠੀਕ ਹੈ।
ਹੁਣ ਰਿਕਾਰਡ ਆਪਣੇ ਕੋਲ ਵੀ ਹੋਊਗਾ ਥੋੜ੍ਹਾ ਬੜਾ।
ਬਿਲਕੁਲ ਜੀ।
ਇਹ ਹੈ
ਬਿਲਕੁਲ।
ਆਪਣੇ ਤਾਂ ਇਹਨਾਂ ਨੇ ਹੈਂ।
ਕਿਉਂਕਿ ਦੇਖੋ ਗੱਲ ਇਹ ਹੈ ਸਰਦਾਰ ਸਾਹਿਬ, ਆਪਾਂ ਚਾਹੇ ਕੋਈ ਕਿਸੇ ਮਿਸ਼ਨ ਨਾਲ ਜੁੜਿਆ ਜਾਂ ਕੁਛ, ਆਪਾਂ ਹੈਗੇ ਤਾਂ ਸਾਰੇ ਇਨਸਾਨ ਆ,
ਹੂੰ।
ਸਾਰੇ ਲਾਭ ਆਏ ਨਾ।
ਹਾਂਜੀ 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 ਹਾਂਜੀ।
ਮੰਨ ਲਓ ਤੁਹਾਡੇ ਤੋਂ ਕਿਸੇ ਨੇ ਗੁੱਡ ਫੇਥ ਕੰਮ ਕਰਾ ਲਿਆ ਤਾਂ ਵੀ ਗਲਤ ਹੈ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਦਨਾਮੀ ਹੈ। ਰਿਸਰਚ ਵਾਲੇ ਤਾਂ ਯਾਰ 12-12 ਸਾਲ ਦੀ ਕੁੜੀ ਦੇ ਵਿਆਹ ਕਰਨ ਲੱਗ ਗਏ।
ਬਿਲਕੁਲ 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 ਬਿਲਕੁਲ।
ਇਹ ਤਾਂ ਦਬਾਉਣ ਵਾਲੀ ਗੱਲ ਹੀ ਹੈ ਜੀ, ਪਤਾ ਕਿਉਂ?
ਹਾਂ
ਇਹਦੇ ਨਾਲ ਸਾਡੀ ਬਦਨਾਮੀ ਹੈ।
ਉਹ ਇੱਥੇ ਵਾਲੀ ਗੱਲ ਸਰ ਇਸ ਤਰ੍ਹਾਂ ਸੀ ਵੀ ਜਿਸ ਦਿਨ ਮੈਰਿਜ ਹੋਈ ਉਸ ਦਿਨ ਮੈਂ ਇੱਥੇ ਨਹੀਂ ਸੀ, ਮੈਂ ਦਰਬਾਰ ਗਿਆ ਸੀ।
ਹਾਂ ਹਾਂ, ਠੀਕ ਹੈ। ਮਿੱਠੂ ਹੈ ਤੁਹਾਡਾ ਨਾਮ?
ਮਿੱਠੂ ਮੇਰਾ ਨਾਮ।
ਹਾਂ ਹਾਂ
ਤੇ ਉਦੋਂ ਉਹ 2 ਦਿਨ ਜਾਂ ਇੱਕ ਦਿਨ ਪਹਿਲਾਂ ਸਾਡੇ ਕੋਲ ਇੱਥੇ ਆਏ ਸੀ ਦੋਨੇ, ਉਹ ਦੋਨੇ ਬੰਦੇ, ਕੁੜੀ ਦਾ ਬਾਪ ਵੀ ਤੇ ਕੁੜੀ ਦਾ ਸਹੁਰਾ ਵੀ ਸਮਝ ਲਓ, ਜਿਹਨਾਂ ਸ਼ਾਦੀ ਕੀਤੀ ਹੈ।
ਜੀ। ਹੂੰ, ਠੀਕ ਹੈ,
ਤੀਸਰਾ ਬੰਦਾ ਉਹਨਾਂ ਦੇ ਨਾਲ ਸੀ ਜਿਹੜਾ ਉਹਨਾਂ ਨੂੰ ਲੈ ਕੇ ਆਇਆ ਸੀ।
ਠੀਕ ਹੈ।
ਉਹਨਾਂ ਨੂੰ ਅਸੀਂ ਇੱਥੇ ਇਹੀ ਗੱਲ ਕਹੀ ਸੀ, ਸਾਡੇ ਜ਼ਿੰਮੇਵਾਰ ਵੀ ਸੀ।
ਹੂੰ
ਉਹ ਕਹਿੰਦੇ ਵੀ ਬਾਈ ਜੀ ਤੁਸੀਂ ਦਰਬਾਰ ਜਾਓ, ਦਰਬਾਰ 'ਚੋਂ ਫਾਰਮ ਮਿਲੂਗਾ, ਆਧਾਰ ਕਾਰਡ ਲੈ ਕੇ ਜਾਓ, ਦੋਨੇ ਬੱਚੇ ਜਾਣਗੇ, ਫਾਰਮ ਭਰਵਾ ਕੇ ਤਿਆਰ ਕਰਾ ਕੇ ਲਿਆਓ, ਉਸ ਤੋਂ ਬਾਅਦ ਮੈਰਿਜ ਹੋਊ।
ਹੂੰ ਹੂੰ ਹੂੰ, ਠੀਕ ਹੈ।
ਠੀਕ ਹੈ ਜੀ। ਉਹ ਕਹਿੰਦੇ ਵੀ ਮਤਲਬ ਅਸੀਂ ਜਲਦਬਾਜ਼ੀ 'ਚ ਹਾਂ ਵਿਆਹ ਕਰਨ ਵਿੱਚ, ਵੀ ਅਸੀਂ ਫਾਰਮ ਵਗੈਰਾ ਬਾਅਦ 'ਚ ਆਪੇ ਭਰਾ ਲਾਂਗੇ, ਸਾਡੀ ਜ਼ਿੰਮੇਵਾਰੀ ਹੈ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ ਹੂੰ, ਠੀਕ ਹੈ।
ਉਹਨਾਂ ਨੇ ਇਹ ਗੱਲ ਕਹੀ, ਇਹ ਗੱਲ ਕਹਿਣ ਕਰਕੇ ਉਹਨਾਂ ਨੂੰ ਜੱਸ ਕੀਤੀ।
ਹੂੰ
ਔਰ ਮੈਂ ਤਾਂ ਉਹ ਵਿਚਾਰੀ ਲੜਕੀ ਦੇਖੀ ਵੀ ਨਹੀਂ, ਕਿਉਂਕਿ ਉਹਦੇ ਉਹ ਆਪ ਹੀ ਆਏ ਸੀ, ਲੜਕੀ ਤਾਂ ਆਈ ਨਹੀਂ।
ਹੂੰ।
ਹੁਣ ਉਹ ਮੈਂ ਇੱਥੇ ਇੱਕ ਦੋ ਬਾਈ ਜਿਹੜੇ ਉਸ ਦਿਨ ਹੈਗੇ ਸੀ, ਉਹਨਾਂ ਨੇ ਦੱਸਿਆ ਵੀ ਉਹ ਲੜਕੀ 12 ਸਾਲ ਦੀ ਵੀ ਨਹੀਂ ਲੱਗਦੀ ਜੀ, ਉਹ ਵੀ
ਨਾਲ ਹੈ
ਇੰਨਾ ਕੁ ਤਾਂ ਹਰੇਕ ਬੰਦਾ ਯੂਜ਼ ਕਰਦਾ ਹੈ।
ਇਹ ਤਾਂ ਕਿਸੇ ਨੇ ਇਹ ਤਾਂ ਗੱਲ ਕਹੀ ਹੈ ਕਿਸੇ ਨੇ।
ਕਾਰਡ ਲੈ ਕੇ
ਹੂੰ
ਆਧਾਰ ਕਾਰਡ ਮੁੰਡੇ ਵਾਲੇ ਦਾ ਲਿਆਏ ਤੇ
ਦੋਨੇ ਬੱਚੇ ਜਾਣਗੇ, ਦੋਨੇ ਬਾਪ ਜਾਣਗੇ, ਵੀ ਉੱਥੇ ਜਾ ਕੇ ਫਾਰਮ ਦੀ ਕੰਪਲੀਟ ਕਰਕੇ ਫਿਰ ਬਾਅਦ ਚ ਹੋਊਗੀ। ਉਹ ਕਹਿੰਦੇ ਜੀ ਅਸੀਂ ਮਤਲਬ ਹੁਣ ਤਰੀਕ ਰੱਖ ਰੱਖੀ ਹੈ ਵੀ
ਹੁਣ ਵੀ
ਹੂੰ।
ਅਸੀਂ ਬਾਅਦ ਚ ਫਾਰਮ ਭਰਵਾ ਕੇ ਆਪੇ ਕੰਪਲੀਟ ਕਰ ਲਾਂਗੇ। ਉਹਨਾਂ ਦੋਨਾਂ ਬੰਦਿਆਂ ਨੂੰ ਬੁਲਾ ਲਓ ਜੀ ਸਾਹਮਣੇ ਦੇ।
ਇਹ ਚੀਜ਼ ਨਹੀਂ ਹੁੰਦੀ ਹੁੰਦੀ ਕਦੇ ਵੀ, ਨਾ ਹੀ ਤੁਹਾਡੀ ਇਹ ਗੱਲ ਕਿਸੇ ਨੇ ਮੰਨਣੀ ਆ।
ਅਸੀਂ
ਹਾਂਜੀ ਹਾਂਜੀ,
ਉਹਦੇ ਨਾਲ ਤੁਹਾਡੀ ਤਾਂ ਬਹੁਤ ਜ਼ਿਆਦਾ ਬਦਨਾਮੀ ਹੋਣੀ ਜੀ ਡੇਰੇ ਦੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਉਹਨੂੰ ਮਿੰਟੂ ਨੂੰ ਬੁਲਾ ਕੇ ਮਿਲਾ ਦਿਓ, ਉਹਨੂੰ ਜ਼ਿਆਦਾ ਪਤਾ ਬੰਦਿਆਂ ਨਾਲ ਰਿਲੇਸ਼ਨ ਚ।
ਉਹਨਾਂ ਨੇ ਰਜ਼ਾਮੰਦੀ
ਹੁਣ
ਆਪਾਂ ਤਾਂ ਉਹਨਾਂ ਬੰਦਿਆਂ ਨੂੰ ਨਹੀਂ ਜਾਣਦੇ, ਘਰ ਨਹੀਂ ਜਾਣਦੇ।
ਜ਼ਾਹਰ ਕੀਤੀ ਹੈ ਜੀ।
ਤੁਸੀਂ ਤੁਹਾਡੇ ਕੋਲੇ ਕੁਛ ਤਾਂ ਹੋਊਗਾ ਨਾ, ਕਾਗਜ਼ ਪੱਤਰ ਕੁਛ ਤਾਂ ਰੱਖਿਆ ਹੋਊਗਾ।
ਨਹੀਂ ਨਹੀਂ ਜੀ, ਕਾਰਵਾਈ ਤਾਂ ਉਹਨੇ ਕੀਤੀ ਨਹੀਂ, ਕਹਿੰਦੇ ਇਸ ਦਾ ਬਾਅਦ ਚ ਕਰਨੀ ਹੈ। ਉਹਦੇ ਸਾਡੇ ਨਾਮ ਚਾਚਾ ਹੈਗੀ ਸੀ ਰੱਖੀ, ਸਪੈਸ਼ਲ ਪ੍ਰੋਗਰਾਮ ਨਹੀਂ ਹੋਇਆ ਜੀ, ਸਾਡੀ ਨਾਮ ਚਾਚਾ ਰੱਖੀ ਤੀ।
ਪਰਸੋਂ ਵੀ ਅਸੀਂ ਉਹਨਾਂ ਨੂੰ ਨਾ ਨਾ ਨਾ, ਸਪੈਸ਼ਲ ਕੁਝ ਨਹੀਂ ਹੋਇਆ।
ਹਾਂ
ਉਹ ਤਾਂ ਆਊਟ ਆਫ ਵੇ ਨਾਮ ਚਰਚਾ ਤੋਂ ਬਾਅਦ ਆਏ ਸੀਗੇ, ਇੱਥੇ ਅੰਦਰ ਬੈਠ ਕੇ ਹਾਰ ਪਾਇਆ ਉਹਨਾਂ ਨੇ ਕਮਰੇ 'ਚ।
ਹਾਂ, ਇੰਨੀ ਹੋਰ ਕੋਈ ਕਾਰਵਾਈ ਨਹੀਂ, ਕੋਈ ਲਿਖਤ ਨਹੀਂ, ਕੋਈ ਪੜਤ ਨਹੀਂ, ਕੋਈ ਫਰਕ।
ਇਹ ਤਾਂ ਫਿਰ ਗਲਤ ਆ ਨਾ ਬਹੁਤ ਜ਼ਿਆਦਾ ਇਹ ਗੱਲ।
ਹਾਂ,
ਨਾ ਵੀ ਉਹ ਐਂ ਆਪਸ ਦੇ ਵਿੱਚ ਹੀ ਖੜ ਕੇ ਆਪ ਕਰ ਲੈ।
ਹਾਂ
ਅਸੀਂ ਉਹਨਾਂ ਨੂੰ ਇਹ ਗੱਲ ਦੀ ਉਹਦੇ ਬੰਦ ਸਿੰਘ ਜੀ ਅਸੀਂ ਕਿਹਾ ਉਹਨਾਂ ਨੂੰ ਵੀ ਬਾਈ ਕਾਰਵਾਈ ਪੂਰੀ ਕਰਾ ਕੇ ਉਹ ਤੋਂ ਬਾਅਦ ਹੋਊ। ਹੁਣ ਉਸ ਦਿਨ ਸ਼ਾਇਦ ਕੋਈ ਗੱਲ ਕਰਦੇ ਬਾਈ, ਉਸ ਦਿਨ ਮੈਂ ਇੱਥੇ ਨਹੀਂ ਸੀ, ਮੈਂ ਕੰਮ ਗਿਆ ਸੀ, ਉਸ ਦਿਨ ਮੈਂ
ਬਿਲਕੁਲ ਬਿਲਕੁਲ, ਦੋਨੇ ਤਰ੍ਹਾਂ
ਨਹੀਂ, ਇਹ ਤਾਂ
ਹਾਜ਼ਰ ਨਹੀਂ ਸੀ।
ਰਜ਼ਾਮੰਦ ਦੀਆਂ ਪੂਰੀਆਂ।
ਤੁਸੀਂ ਬਹੁਤ ਵੱਡਾ ਸਵਾਲ ਖੜਾ ਕਰ ਲਿਆ।
ਹਾਂ,
ਚਲੋ ਕੋਈ ਤਾਂ ਫੋਟੋ ਨਹੀਂ ਹੋਣੀ, ਜਿਹੜਾ ਮੰਨ ਲਓ ਫੋਟੋ ਫੋਟੋ ਹੋਈ ਹੋਈ ਹੈ, ਜਿਹੜਾ ਉਹਦੇ 'ਚ ਖੜਾ
ਫੋਟੋ ਤੁਹਾਡੀ ਵੀ ਨਾਲ ਹੋਈ ਹੋਊ ਫੋਟੋ ਦਾ ਫਿਰ ਜਿਹੜਾ ਕਰਾਇਆ।
ਨਹੀਂ ਕਿਉਂ ਹੈਗੀ
ਨਾ, ਇਹ ਤਾਂ ਹੈ ਹੀ ਨਹੀਂ ਨਾ ਉਰੇ,
ਨਹੀਂ ਹੈਗੇ ਸੀ ਹੋਣਗੇ
ਹੈਗੀ ਬਸ ਜੀ ਇਹਨਾਂ ਦੀ ਹੋਊਗੀ।
ਨਹੀਂ, ਮੇਰੀ ਤਾਂ ਹੈਗੀ ਹੈ।
ਫਿਰ। ਇਹ ਕਿਵੇਂ ਹੋ ਸਕਦਾ ਜੀ ਫੋਟੋ ਇੰਨਾ ਇੰਨਾ ਹੋਣ?
ਸਮਝੇ ਨਹੀਂ ਹੈਗਾ ਉਹ ਵੀ, ਉਹ ਤਾਂ ਉਰੇ ਹੈ ਨਹੀਂ ਸੀ ਨਾ।
ਉਹਨਾਂ ਦੀ ਗੱਲ ਥੋੜਾ ਕਰਦਾ ਜੀ ਮੈਂ, ਇਹਨਾਂ ਦੀ ਗੱਲ ਕਰ ਰਿਹਾ।
ਨਹੀਂ, ਮੇਰੀ ਫੋਟੋ ਤਾਂ ਹੈਗੀ ਹੈ, ਤਾਂ
ਮੈਂ ਤੁਹਾਡੀ ਮੈਂ
ਹਾਂ।
ਆਪਾਂ ਮੰਨ
ਉਹ ਤਾਂ ਮੰਨ ਰਹੇ ਨੇ ਮੇਰੀ ਫੋਟੋ ਹੈਗੀ ਆ।
ਹੂੰ।
ਅਸੀਂ ਮਨਾ ਵੀ ਕੀਤਾ ਸੀ, ਮਿੰਟੂ ਨੂੰ ਕੀਤਾ ਸੀ, ਉਹ ਦੋਨੇ ਦੋਨੇ ਜਾਣੇ ਸਾਡੇ ਕੋਲੇ ਖੜੇ ਸੀ।
ਹੂੰ। ਮਿੰਟੂ ਵੀ ਤੁਹਾਡੇ ਮਿਸ਼ਨ ਨਾਲ ਜੁੜਿਆ ਹੋਇਆ ਜੀ?
ਹੈ ਜੀ? ਹਾਂਜੀ ਹਾਂ।
ਹਾਂ, ਜੁੜਿਆ
ਫਿਰ ਕੀ ਕੀ
ਝੌਰ ਮਾਜਰੇ ਦਾ।
ਚੋਰ ਮਾਜਰਾ
ਝੌਰ ਮਾਜਰਾ ਉਹ
ਨਹੀਂ ਫਿਰ
ਉਸ ਨੇ ਤਾਂ ਇਹ ਸਾਰਾ ਲੈ ਕੇ ਆਇਆ ਸੀ।
ਮੇਰਾ ਖਿਆਲ ਵੀ ਇੱਕ ਪਰਿਵਾਰ ਦਾ ਝੌਰ ਮਾਜਰਾ, ਸ਼ਾਇਦ ਇੱਕ ਅਮੀਰਪੁਰ ਤੋਂ।
ਤੁਸੀਂ ਹੁਣ ਆਪ ਹੀ ਦੱਸੋ, ਤੁਸੀਂ ਹੁਣ ਆਪ ਹੀ ਦੱਸੋ ਵੀ ਫਿਰ ਕੀ ਮਿਸ਼ਨ ਦੀ ਕੀ ਮਰਿਆਦਾ ਰਹੇਗੀ?
ਦੇਖੋ, ਗੱਲ ਵੀ ਸਾਨੂੰ ਤਾਂ ਉਹਨਾਂ ਨੇ ਤੁਹਾਨੂੰ
ਦੇਖੋ ਆਪਾਂ
ਆਪਾਂ ਪਹਿਲੀ ਨਹੀਂ
ਸਚਾਈ ਇਹ ਹੈ ਵੀ ਇਹ ਗੁੰਮਰਾਹ ਕੀਤਾ ਸਾਨੂੰ ਬਸ ਦੋਨਾਂ ਨੇ।
ਇੱਕ ਇੱਕ ਨਾ ਪਰਸਨ।
ਨਹੀਂ ਆਏ ਨਹੀਂ ਗੁੰਮਰਾਹ, ਕੋਈ ਨਿਆਣੇ ਹੋਣਾ ਜੀ ਤੁਸੀਂ, ਹੁਣ ਐਡੀ ਉਮਰ ਹੋ ਗਈ ਤੁਸੀਂ।
ਚਲੋ, ਮੈਂ ਤਾਂ ਉਹਨਾਂ ਦੀ ਗੁੱਡ ਫੇਸ ਦੀ ਗੱਲ
ਨਹੀਂ ਨਹੀਂ ਜੀ,
ਮੇਰੀ ਗੱਲ ਸੁਣੋ
ਕਰ
ਅਸੀਂ ਗੱਲ ਇਹੀ
ਸਰਦਾਰ ਜੀ, ਗੁੱਸਾ ਨਾ ਕਰਿਓ, ਤੁਹਾਡੀ ਐਡੀ ਉਮਰ ਹੋ
ਨਾ, ਗੁੱਡ ਨਾ,
ਨਹੀਂ ਨਹੀਂ,
ਗਈ, ਤੁਹਾਡੇ ਮਿਲਣਾ ਪੋਤੇ ਪੋਤੀਆਂ ਹੋਣਗੇ।
ਬਿਲਕੁਲ ਗੁੱਸਾ ਨਾ, ਬਿਲਕੁਲ ਹੈ ਜੀ।
ਠੀਕ ਹੈ, ਤੁਸੀਂ ਅਜੇ ਗੁੰਮਰਾਹ ਹੋ, ਅਜੇ ਵੀ ਗੁੰਮਰਾਹ ਹੋ ਰਹੇ ਹੋ।
ਗੁੰਮਰਾਹ। ਅੱਛਾ, ਫਿਰ ਅਸੀਂ ਇੱਕ ਸੰਸਥਾ ਫਿਰ ਅਸੀਂ ਇੱਕ ਸੰਸਥਾ ਚਲਾ ਰਹੇ ਹਾਂ ਜੀ, ਬੜੇ ਮਿਸ਼ਨ ਨਾਲ ਜੁੜੇ
ਤੁਹਾਡੀ ਗੱਲ ਮੰਨੂ ਕੌਣ?
ਬਿਲਕੁਲ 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 ਬਿਲਕੁਲ।
ਹੋਏ ਹਾਂ। ਜੇ ਇੱਥੇ ਆ ਕੇ ਆਪਾਂ ਗੁੰਮਰਾਹ ਹੋ ਗਏ ਫਿਰ ਤਾਂ ਰਹੀ ਗੱਲ।
ਅਸੀਂ ਲੋਕਾਂ ਨੂੰ ਮਰਿਆਦਾ ਸਿਖਾ ਰਹੇ ਹਾਂ ਜੀ।
ਸਿਖਾਉਣੀ ਹੈ।
ਨਹੀਂ, ਇਹ ਗੱਲ ਨਾ ਕਹੋ ਵੀ ਮਤਲਬ ਗੁੰਮਰਾਹ
ਠੀਕ ਹੈ, ਮੰਨਣ ਚ ਆਉਂਦੀ ਹੈ ਜੀ ਗੱਲ।
ਨਹੀਂ, ਗਲਤ ਹੈ, ਗਲਤ ਹੈ।
ਕਰਦਾ।